ਤੋ ਗੁਰੂ ਪਿਆਰਿਓ, ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ, ਬਿਦਰ, ਕਰਨਾਟਕ ਸਟੇਟ ਦੇ ਵਿੱਚ ਹੈ ਜੋ ਪੈਂਦਾ ਹੈ ਗੁਰਦੁਆਰਾ। ਸੋ ਆਓ ਤੁਹਾਨੂੰ ਅੰਦਰ ਦਿਖਾਉਂਦੇ ਆ ਗੁਰਦੁਆਰਾ ਸਾਹਿਬ। ਇੱਥੇ ਗੁਰੂ ਨਾਨਕ ਸਾਹਿਬ ਜੀ ਇਸ ਧਰਤੀ ਤੇ ਆਏ, ਚਰਨ ਪਾਏ ਉਹਨਾਂ ਨੇ ਆਪਣੇ, ਤੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਉਹਨਾਂ ਨੂੰ। ਦੂਰੋਂ ਦੂਰੋਂ ਇੱਥੇ ਸੰਗਤ ਆਉਂਦੀ ਹੈ। ਔਰ ਆਓ ਦਰਸ਼ਨ ਕਰੀਏ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ।
ਧਰਮ ਪੰਥ ਕਰ ਉੱਡ ਰਿਗਾ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕੈ ਚੜਗਾ ਦੇ ਵਾਕ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਪੂਰਬ ਦਿਸ਼ਾ ਦੀ, ਦੂਜੀ ਉਦਾਸੀ ਦੱਖਣ ਦੇਸ਼ ਦੀ। ਅਨੇਕਾਂ ਭੁੱਲੀਆਂ ਰੂਹਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਾਬਾ ਜੀ ਦੱਖਣ ਵੱਲ ਪਧਾਰੇ। ਦੱਖਣ ਵਿੱਚ ਇੰਦੌਰ, ਬੁਰਹਾਨਪੁਰ, ਖੰਡਵਾ, ਓਮਕਾਰੇਸ਼ਵਰ ਤੇ ਸ੍ਰੀ ਹਜੂਰ ਸਾਹਿਬ ਹੁੰਦੇ ਹੋਏ ਇਸ ਬਿਦਰ ਦੀ ਧਰਤੀ ਤੇ ਚਰਨ ਪਾਏ। ਸੁੰਦਰ ਪਹਾੜੀ ਤੇ ਰਮਣੀਕ ਸਥਾਨ ਵੇਖ ਕੇ ਬਾਬਾ ਜੀ ਨੇ ਇਸ ਸਥਾਨ ਤੇ ਆਸਣ ਲਾਇਆ। ਉਸ ਵੇਲੇ ਇੱਥੇ ਕੁਝ ਫਕੀਰ ਰਹਿੰਦੇ ਸੀ, ਮੁਖੀ ਫਕੀਰ ਪੀਰ ਜਲਾਲੂਦੀਨ, ਜਿਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਸਤਤ ਸੁਣ ਰੱਖੀ ਸੀ। ਆਪਣੇ ਸਾਥੀਆਂ ਨੂੰ ਕਿਹਾ, ਸਾਥੀਓ, ਫਕੀਰ ਰੋਜ਼ ਸੁਣ ਰਹੇ ਹੋ, ਅੱਜ ਇਸ ਪਹਾੜੀ ਦੇ ਇਸ ਜੰਗਲ ਵਿੱਚ ਰਬਾਬ ਦੀ ਆਵਾਜ਼ ਸੁਣਾਈ ਦੇ ਰਹੀ ਹੈ, ਰੱਬੀ ਨਾਦ ਸੁਣਾਈ ਦੇ ਰਿਹਾ ਹੈ। ਜਾਪਦਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਜਗਤ ਨੂੰ ਤਾਰਨ ਵਾਸਤੇ ਬ੍ਰਹਮੰਡ ਟੂਰ ਕਰ ਰਹੇ ਹਨ, ਇਸ ਬਿਦਰ ਦੀ ਧਰਤੀ ਤੇ ਚਰਨ ਪਾਏ ਹਨ। ਚਲੋ ਚੱਲ ਕੇ ਉਹਨਾਂ ਦੇ ਦਰਸ਼ਨ ਕਰੀਏ। ਆਪਣੇ ਸਾਥੀਆਂ ਸਮੇਤ ਉਹ ਬਾਬਾ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਏ। ਇਲਾਕੇ ਦੀ ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਵੀ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਪੁੱਜ ਗਈ। ਦਰਸ਼ਨ ਕੀਤੇ, ਕਲੇਜੇ ਨੂੰ ਠੰਡ ਪੈ ਗਈ। ਸਾਰਿਆਂ ਨੇ ਅਰਜ਼ੋਈ ਕੀਤੀ, ਬੇਨਤੀ ਕੀਤੀ, ਜੀ ਬਾਬਾ ਜੀ, ਉਹ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਆਪ ਜੀ ਨੇ, ਇਸ ਧਰਤੀ ਤੇ ਚਰਨ ਪਾਏ ਹਨ। ਇਹ ਧਰਤੀ ਬੜੀ ਅਭਾਗੀ ਹੈ, ਇਸ ਧਰਤੀ 'ਚ ਪਾਣੀ ਨਹੀਂ, ਜੇ ਪਾਣੀ ਹੈ ਤਾਂ ਖਾਰਾ ਹੈ। ਸੌ ਸੌ ਡੇਢ ਡੇਢ ਸੌ ਫੁੱਟ ਡੂੰਘੇ ਖੂਹ ਪੁੱਟ ਕੇ ਵੀ ਮਿੱਠਾ ਪਾਣੀ ਨਹੀਂ ਮਿਲਦਾ। ਬਖਸ਼ਿਸ਼ ਕਰੋ, ਕੋਈ ਮਿੱਠੇ ਜਲ ਦਾ ਪ੍ਰਵਾਹ ਚਲਾਓ। ਸੋ ਇਤਿਹਾਸ ਦੱਸਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਪੀਰਾਂ ਫਕੀਰਾਂ ਦੀ ਤੇ ਆਈ ਸੰਗਤਾਂ ਦੀ ਬੇਨਤੀ ਨੂੰ ਸੁਣ ਕੇ ਸਤ ਕਰਤਾਰ ਆਖ ਕੇ ਆਪਣੇ ਸੱਜੇ ਪੈਰ ਦੀ ਖੜਾਂ ਇਸ ਪਹਾੜੀ ਨੂੰ ਛੁਆਈ। ਖੜਾਂ ਛੁਆਉਣ ਦੀ ਦੇਰ ਸੀ, ਅੰਮ੍ਰਿਤ ਚਸ਼ਮਾ ਫੁੱਟ ਪਿਆ। ਇਹ ਅੰਮ੍ਰਿਤ ਚਸ਼ਮਾ ਅੱਜ ਨਾਨਕ ਝੀਰਾ ਭਾਰਤ ਦਾ ਪੰਜਾ ਸਾਹਿਬ ਕਰਕੇ ਪ੍ਰਸਿੱਧ ਹੋ ਰਿਹਾ ਹੈ।
ਸੋ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਹੈ ਜੀ ਗੁਰੂ ਕਾ ਲੰਗਰ, ਜਿੱਥੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇ। ਸੋ ਆਓ ਦਰਸ਼ਨ ਕਰਦੇ ਹਾਂ ਲੰਗਰ ਹਾਲ ਦੇ ਅੰਦਰ ਦੇ ਵੀ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਲੰਗਰ ਸਾਹਿਬ, ਲੰਗਰ ਹਾਲ ਦੇ। ਸੋ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਵੀਹ ਰੁਪਏ ਦਾ ਲੰਗਰ ਜੋ ਚਾਲੂ ਕੀਤਾ ਸੀ, ਜੋ ਇਹ ਵੀ ਅੱਜ ਤੱਕ ਨਿਰੰਤਰ ਹੀ ਜਾਰੀ ਹੈ। ਜਿਹੜੇ ਵੀ ਗੁਰਦੁਆਰਾ ਸਾਹਿਬ ਜਾਓ ਤੇ ਲੰਗਰ ਜ਼ਰੂਰ ਉੱਥੇ ਹੁੰਦਾ ਹੈ। ਸੋ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਨੇ ਬਖਸ਼ਿਆ ਸਦਕਾ ਇਹ ਲੰਗਰ ਜੋ ਸ਼ੁਰੂ ਹੋਇਆ ਤੇ ਵੀਹਾਂ ਰੁਪਈਆਂ ਦਾ ਲੰਗਰ ਅੱਜ ਤੱਕ ਵੀ ਜਾਰੀ ਹੈ। ਸੋ ਨਾਨਕ ਝੀਰਾ ਸਾਹਿਬ ਗੁਰਦੁਆਰਾ, ਉੱਥੋਂ ਦਾ ਇਹ ਲੰਗਰ ਹਾਲ ਹੈ ਜੀ, ਦੇਖ ਸਕਦੇ ਹੋ। ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਇੱਥੇ ਆਉਂਦੀ ਹੈ ਤੇ ਲੰਗਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੀ ਹੈ ਜੀ। ਦੇਖੋ ਕਿੰਨਾ ਖੁੱਲ੍ਹਾ ਲੰਗਰ ਹਾਲ ਹੈ, ਬਹੁਤ ਹੀ ਵਧੀਆ ਲੰਗਰ ਹਾਲ ਬਣਿਆ ਹੈ। ਚਾਹ ਦਾ ਲੰਗਰ ਵੀ ਨਾਲ ਦੀ ਨਾਲ ਚੱਲਦਾ ਹੈ। ਸੋ ਇਹ ਵੀ ਸੰਗਤਾਂ ਆਈਆਂ ਨੇ, ਸਕੂਲ ਦੇ ਬੱਚੇ ਲੰਗਰ ਛਕ ਰਹੇ ਨੇ ਹੁਣ ਇਸ ਸਮੇਂ, ਤੁਸੀਂ ਦੇਖ ਸਕਦੇ ਹੋ। ਇੱਧਰ ਬਰਤਨ ਸਾਫ਼ ਕੀਤੇ ਜਾਂਦੇ ਨੇ ਨਾਲ ਦੀ ਨਾਲ। ਇਹ ਹੈ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਦਾ ਜੋ ਸਰੋਵਰ, ਤੁਸੀਂ ਦੇਖ ਸਕਦੇ ਹੋ ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਨੇ। ਬਹੁਤ ਹੀ ਖੂਬਸੂਰਤ ਜੋ ਚਾਰ ਚੁਫੇਰੇ ਦਾ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ। ਇੱਕ ਖੁੱਲ੍ਹੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਦਰਸ਼ਨ ਕਰ ਰਹੇ ਹੋ ਜੀ ਤੁਸੀਂ ਸਰੋਵਰ ਸਾਹਿਬ ਦੇ। ਜਦੋਂ ਸਰੋਵਰ ਸਾਹਿਬ ਤੋਂ ਇਸ਼ਨਾਨ ਕਰਕੇ ਆਈਏ ਤੇ ਇੱਧਰ ਹੈ ਜੀ ਜੋ ਕੜਾਹ ਪ੍ਰਸ਼ਾਦ ਦੀਆਂ ਕਾਊਂਟਰ ਲੱਗੇ ਨੇ, ਪਰਚੀਆਂ ਕਟਾ ਸਕਦੇ ਜੀ ਇੱਥੋਂ। ਤੇ ਸਾਹਮਣੇ ਹੈ ਜੀ ਬਿਲਕੁਲ ਦਰਬਾਰ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਬਿਦਰ। ਕੀਰਤਨ ਹੋ ਰਿਹਾ ਜੀ ਗੁਰਬਾਣੀ ਦਾ, ਬਹੁਤ ਹੀ ਰਸ ਭਿੰਨਾ। ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ ਨੇ। ਕਰੋ ਇਸ ਪਵਿੱਤਰ ਧਰਤੀ ਦੇ ਦਰਸ਼ਨ। ਇੱਧਰ ਨਾਲ ਹੀ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ।